ਹੁਣ ਆਪਾਂ ਬਣਾਵਾਂਗੇ ਮੋਢਿਆਂ ਦੀ ਜਿਹੜੀ ਆਪਾਂ ਨੇ ਕਾਟ ਪਾਈ ਆ, ਤੇ ਹੁਣ ਆਪਾਂ ਇਹਨਾਂ ਨੂੰ ਜੜਾਂਗੇ ਮੋਢਿਆਂ ਨੂੰ। ਦੇਖੀਏ, ਆਪਾਂ ਤਿਆਰ ਕਰ ਲਏ ਸਾਰੇ ਮੋਢੇ, ਤੇ ਤੁਹਾਨੂੰ ਇਹ ਕਾਟ ਦੀ ਯਾਰ ਗਲੇ ਦੀ ਕਾਟ ਦੀ ਮੈਂ ਵੀਡੀਓ ਤੁਹਾਨੂੰ ਪਾਤੀ, ਤੇ ਵੀ ਕਿਵੇਂ ਆਪਾਂ ਨੇ ਇਹਦੀ ਆਪਾਂ ਨੇ ਗਲੇ ਦੀ ਕਾਟ ਕਰਨੀ ਆ ਤੇ ਕਿਵੇਂ ਮੋਢੇ ਘਟਾਉਣੇ ਨੇ, ਉਹ ਮੈਂ ਤੁਹਾਨੂੰ ਵੀਡੀਓ ਪਾਤੀ ਆ। ਤੇ ਹੁਣ ਆਪਾਂ ਇਹ ਜੜਨੇ ਨੇ, ਆਪਾਂ ਇਹਨੂੰ ਦੇਖੀਏ ਜੋੜਨੇ ਨੇ, ਕਿਵੇਂ ਜੋੜਨੇ ਨੇ, ਉਹ ਤੁਹਾਨੂੰ ਮੈਂ ਦੱਸੂੰਗੀ ਵੀ ਆਪਾਂ ਕਿਹੜੇ ਤਰੀਕੇ ਨਾਲ ਜੋੜਨੇ ਨੇ। ਦੇਖੀਏ, ਮੋਢੇ ਆਪਣੇ ਪੂਰੇ ਸੇਮ ਬਣ ਕੇ ਤਿਆਰ ਹੋ ਗਏ ਮੋਢੇ। ਤੇ ਇਹ ਦੇਖੀਏ, ਤੁਹਾਨੂੰ ਸਾਰਾ ਮੈਂ ਪਹਿਲਾਂ ਵੀ ਦੱਸਿਆ, ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਹੋਰ ਦੱਸੂੰਗੀ। ਮੈਂ ਤੁਹਾਨੂੰ ਕਈ ਕਈ ਵਾਰ ਦੱਸ ਦਿੰਦੀ ਹਾਂ ਵੀ ਆਪਾਂ ਨੂੰ ਐਨ ਸਮਝ ਲੱਗ ਜਾਵੇ। ਦੇਖੀਏ, 5 ਇੰਚ ਦਾ ਇਹ ਬਾਰਡਰ ਕਰਿਆ ਆਪਾਂ ਨੇ, ਤੇ ਇਹ ਮਗਰਲੇ ਪੱਲੇ ਦੇ ਰੱਖੇ ਨੇ ਮੈਂ 110 ਕੁੰਡਾ, 55 ਜੋਟੇ ਨੇ, 110 ਕੁੰਡਾ। ਮੂਹਰਲੇ ਦੇ ਆਪਾਂ ਨੇ ਰੱਖੇ ਨੇ ਦੇਖੀਏ 30 ਆਪਣੇ ਜੋਟੇ ਨੇ, 60 ਕੁੰਡੇ ਨੇ ਕੱਲੇ ਕੱਲੇ ਪੱਲੇ ਦੇ, 60 ਕੁੰਡੇ ਇਹਦੇ ਨੇ, 60 ਕੁੰਡੇ ਤੇ 30 ਜੋਟੇ। ਦੇਖੀਏ, ਇਹ ਜਿਹੜੇ ਮੂਹਰਲੇ ਪੱਲੇ ਬਣਾਏ ਨੇ ਆਪਾਂ ਨੇ, ਇਹਦੀ ਕੋਈ ਪੱਟੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਦੇਖੀਏ, ਆਪਾਂ ਨੇ ਇਹ ਪੱਟੀ ਤੇ ਬਗੈਰ ਬਣਾਈ, ਆਪਾਂ ਇਹ ਡੋਰੀ ਵਾਲੀ ਬਣਾਉਣੀ ਆ skivi, ਆਪਾਂ ਨੇ ਬਗੈਰ ਪੱਟੀ ਤੋਂ ਆ ਇਹ। ਆਪਾਂ ਖਰੋਸੀਆ ਕਰਾਂਗੇ, ਤੁਹਾਨੂੰ ਖਰੋਸੀਆ ਕਰਕੇ ਦਿਖਾਉਂਗੀ ਵੀ ਆਪਾਂ ਇਹ ਕਿਵੇਂ ਬਣਾਉਣੀ। ਆਪਾਂ ਫਿਰ ਇਹਦੇ ਵਿੱਚ ਡੋਰੀ ਪਾਵਾਂਗੇ। ਦੇਖੀਏ, ਆਪਾਂ ਇੱਕਣ ਗਲੇ ਤਿਆਰ ਕਰੇ ਨੇ ਕਾਟ ਪਾ ਕੇ, ਫਿਰ ਆਪਾਂ ਹੁਣ ਇਹਦੀ ਜੜ ਕੇ ਨਾ ਤੁਹਾਨੂੰ ਮੈਂ ਜੜਨੇ ਦੱਸੂੰਗੀ ਵੀ ਆਪਾਂ ਨੇ ਕਿਵੇਂ ਦੱਸਣੇ ਨੇ। ਹੁਣ ਆਪਾਂ ਇਹਨੂੰ ਕਰਦੇ ਹਾਂ ਸੈੱਟ। ਸੈੱਟ ਕਰਕੇ ਤੁਹਾਨੂੰ ਮੈਂ ਦਿਖਾਉਣੀ ਆ ਵੀ ਆਪਣੀ ਕਿਹੜੀ ਆਪਾਂ ਕਿਹੜੀ ਸਿਲਾਈ 'ਚ ਆ, ਤੇ ਆਪਾਂ ਉਸੇ ਸਿਲਾਈ 'ਚ ਦੇਖੀਏ ਆਵਾਂਗੇ। ਤੇ ਪਹਿਲੀ ਗੱਲ ਆ, ਮੈਨੂੰ ਆਹ ਸਿਲਾਈ ਇੱਕ ਪਾ ਕੇ ਇੱਧਰ ਨੂੰ ਆਵਾਂਗੇ, ਆਪਾਂ ਇੱਧਰਲੀ ਸਾਈਡ ਸਿਲਾਈ ਲੈ ਕੇ ਆਵਾਂਗੇ, ਫਿਰ ਮੈਂ ਤੁਹਾਨੂੰ ਇਹ ਦਿਖਾਉਣੀ ਆ ਵੀ ਆਪਾਂ ਨੇ ਕਿਵੇਂ ਜੜਨੇ ਨੇ। ਹੈਗੀ ਹੁਣ ਮੈਂ ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇੱਕ ਇੱਕ ਮੋਢਾ ਜੋੜਾਂਗੇ ਆਪਾਂ, ਕਿਹੜੇ ਤਰੀਕੇ ਨਾਲ ਰੱਖਣੇ ਨੇ। ਦੇਖੀਏ ਆਪਣੀਆਂ ਸਿਲਾਈਆਂ, ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਮੋਢੇ ਜੋੜ ਕੇ ਦਿਖਾਉਣੀ ਆ ਵੀ ਤੁਹਾਨੂੰ ਫਿਰ ਗਾਹਾਂ ਵੀਡੀਓ ਕੱਢ ਕੇ ਦੇਖਣੀ ਨਾ ਪਵੇ। ਤੁਸੀਂ ਹਰੇਕ ਵੀਡੀਓ ਦੇ ਵਿੱਚ ਆਪਣਾ ਪੂਰਾ ਸੈੱਟ ਬਣਾ ਸਕਦੇ ਆ, ਕਿਵੇਂ ਬਣਾਉਣਾ ਇਹ। ਆ ਦੇਖੀਏ, ਇਹਦੇ ਮੈਂ ਰੱਖੇ ਨੇ 25 ਕੁੰਡੇ ਨੇ, 25 ਕੁੰਡੇ ਇਹਦੇ ਮੈਂ ਰੱਖੇ ਨੇ। 25 ਕੁੰਡੇ ਆਪਾਂ ਨੇ ਇੱਧਰਲੇ ਪੱਲੇ ਦੇ ਰੱਖੇ ਨੇ, ਤੇ ਜਿਹੜੇ ਮਗਰਲੇ ਨੇ ਆਪਾਂ ਨੇ ਇਹ ਘਟਾ ਕੇ ਫਿਰ ਆਪਾਂ ਬਾਅਦ ਚ ਗਿਣਦੇ ਹਾਂ ਵੀ ਆਪਣੇ ਕਿੰਨੇ ਕੁੰਡੇ ਰਹਿੰਦੇ ਨੇ। ਠੀਕ ਹੈ ਜੀ। ਆਹ ਦੇਖੋ, ਆਪਾਂ ਹੁਣ ਸਿਲਾਈ 'ਚ ਕੁੰਡੇ ਤਾਰਾਂਗੇ ਇਹ 'ਚ ਇੱਦਾਂ ਕਰਕੇ। ਦੇਖੀਏ, ਮੈਂ ਤੁਹਾਨੂੰ ਸਿਲਾਈ ਦੇ ਵਿੱਚੇ ਕੁੰਡੇ ਤਾਰ ਕੇ ਦਿਖਾਊਂ, ਮੈਂ ਤੁਹਾਨੂੰ ਦੂਏ ਲੋਟ ਨਹੀਂ ਬੁਣ ਕੇ ਦਿਖਾਉਣੇ। ਚਾਹੇ ਆਪਾਂ ਦੇਖੀਏ, ਮੈਂ ਤੁਹਾਨੂੰ ਅੱਗੇ ਵੀ ਸਮਝਾਇਆ ਵੀ ਚਾਹੇ ਆਪਾਂ ਆਹ ਕੁੰਡਾ ਲਈਏ ਤੇ ਆਹ ਕੁੰਡਾ ਲਈਏ, ਆਪਾਂ ਦੋ ਦਾ ਇੱਕ ਵੀ ਕਰ ਸਕਦੇ ਹਾਂ। ਦੇਖੀਏ, ਆਪਾਂ ਦੋ ਦਾ ਇੱਕ ਕਰਕੇ ਵੀ ਇਹਨੂੰ ਕੱਢ ਕੇ ਬੁਣ ਸਕਦੇ ਹਾਂ ਤੇ ਇੱਦਾਂ। ਠੀਕ ਆ ਜੀ। ਮੈਂ ਇਹ ਕੁੰਡੇ ਤਾਰੂੰਗੀ, ਮੈਂ ਦੇਖੀ ਇੱਧਰ ਤੇ ਇਹ ਸਿਲਾਈ ਸਾਰੇ ਕੁੰਡੇ ਤਾਰੂੰਗੀ, ਸੌਖੇ ਤਰੀਕੇ ਨਾਲ ਦੱਸੂ। 1, ਇਹਦੇ ਵਿੱਚ ਦੂਆ ਪਾਸਾ ਸਾਈਡ ਵਾਲਾ, ਪਹਿਲਾਂ ਇੱਧਰਲਾ, ਫਿਰ ਇੱਧਰਲਾ, ਫਿਰ ਇੱਧਰਲਾ, ਫਿਰ ਇੱਧਰਲਾ। ਆਪਾਂ 25 ਕੁੰਡੇ ਜਿੰਨੇ ਤੁਰ ਉਤਰਦੇ ਨਹੀਂ ਨਾ ਆਪਾਂ, ਓਨਾ ਚਿਰ ਇੱਕਣ ਸਾਰੇ ਕੁੰਡੇ ਤਾਰਾਂਗੇ। ਇੱਕਣ ਸੌਖਾ ਤਰੀਕਾ ਦੇਖੀਏ, ਕੁੰਡਾ ਆਪਣਾ ਰਹਿੰਦਾ ਨਹੀਂ ਹੈਗਾ। ਕਈ ਵਾਰ ਆਪਾਂ ਬੁਣਨੇ 'ਚ ਕੁੰਡਾ ਇੱਕ ਅੱਧਾ ਸੁੱਟ ਜਾਂਦਾ, ਫਿਰ ਉੱਥੇ ਆਪਣਾ ਕੁੰਡਾ ਗਾਹਾਂ ਚਲੇ ਜਾਂਦਾ, ਉਹ ਕੁੰਡਾ ਫੜ ਨਹੀਂ ਹੁੰਦਾ ਆਪਾਂ ਤੇ। ਅਤੇ ਇਸ ਤਰੀਕੇ ਨਾਲ ਕੁੰਡਾ ਕਦੇ ਵੀ ਰਹਿੰਦਾ ਨਹੀਂ ਹੈਗਾ ਜੇ ਆਪਾਂ ਇੱਕਣ ਪਾਵਾਂਗੇ ਕੁੰਡੇ ਸਿਲਾਈ 'ਚ। ਇੱਕ ਇੱਕ ਕੁੰਡਾ ਆਪਾਂ ਉੱਧਰੋਂ ਲੈਣਾ, ਇੱਕ ਇੱਕ ਕੁੰਡਾ ਆਪਾਂ ਉਹ ਸਿਲਾਈ 'ਚੋਂ ਲੈਣਾ, ਇੱਕ ਉਹ 'ਚੋਂ ਲੈਣਾ। ਦੇਖੀਏ ਸਾਰੇ ਕੁੰਡੇ ਆਪਣੇ ਉਤਾਰ ਲਏ ਆਪਾਂ ਨੇ, ਰਹਿ ਗਏ ਆਪਣੇ ਦੋ ਕੁ ਕੁੰਡੇ। ਆਹ ਦੇਖੀਏ, ਇਹ ਕੁੰਡੇ ਆਪਾਂ ਇੱਕਣੇ ਰਹਿਣ ਦਾਂਗੇ ਅਤੇ ਇਹ ਕੁੰਡੇ ਆਪਾਂ ਨੇ ਸਾਰੇ ਉਤਾਰ ਲਏ। ਹੁਣ ਇਹਨੂੰ ਕੀ ਕਰਾਂਗੇ ਆਪਾਂ, ਇਹਨਾਂ ਨੂੰ ਬੰਦ ਕਰਦਿਆਂ ਨੇ ਜਾਣਾ। ਦੇਖੀਏ ਧਾਗਾ ਆਪਣੇ ਇੱਧਰਲੀ ਸਾਈਡ ਆ, ਧਾਗੇ ਨੂੰ ਹੁਣ ਆਪਾਂ ਕੀ ਕਰਾਂਗੇ, ਜਿਹੜੇ ਇੱਧਰਲੀ ਸਾਈਡ ਆ ਨਾ, ਇਹਨੂੰ ਆਪਾਂ ਕਿਹੜੇ ਤਰੀਕੇ ਨਾਲ ਲੈ ਕੇ ਆਉਣਾ ਇੱਧਰ। ਚਾਹੇ ਤਾਂ ਆਪਾਂ ਗੱਠ ਬੰਨ੍ਹ ਲਈਏ, ਚਾਹੇ ਆਪਾਂ ਮੈਂ ਸਾਰੇ ਕੁੰਡੇ ਇਹ ਸਿਲਾਈ 'ਚ ਪਾ ਲੂੰਗੀ, ਤਾਂ ਵੀ ਆਪਣਾ ਜੇ ਧਾਗਾ ਆਪਾਂ ਨਹੀਂ ਗੱਠ ਬੰਨ੍ਹਣੀ ਅਤੇ ਆਪਾਂ ਸਾਰੇ ਕੁੰਡੇ ਦੇਖੀਏ ਸਿਲਾਈ 'ਚ ਮੈਂ ਤਾਰੂੰਗੀ। ਉਦੋਂ ਜੋਟਾ ਜੋਟਾ ਆਪਣਾ ਕੁੰਡਿਆਂ ਦਾ ਸਿਲਾਈ 'ਚ ਪੈਂਦਾ, ਉਸੇ ਤਰੀਕੇ ਨਾਲ ਆਪਾਂ ਕੁੰਡੇ ਤਾਰਾਂਗੇ ਸਾਰੇ।
ਚੀਨੀ ਵਾਲੀ, ਚੀਨੀ ਵਾਲੀ, ਅੱਛਾ ਚੀਨੀ ਵਾਲੀ ਤੇਰੀ ਮਾਂ ਸਾਹਮਣੇ
ਸਾਰੇ ਕੁੰਡੇ ਇੱਕਣੇ ਤਾਰਦਿਆਂ ਨੇ ਚੱਲ ਜਾਣਾ ਆਪਾਂ ਨੇ, ਕੋਈ ਕੁੰਡਾ ਆਪਣਾ ਰਹਿੰਦਾ ਨਹੀਂ ਇੱਕਣ। ਦੇਖੀਏ ਕੁੰਡੇ ਆਪਣੇ ਸਿਲਾਈ 'ਚ ਪੈ ਗਏ। ਆਪਾਂ ਨੇ ਤਾਂ ਕੁੰਡੇ ਪਾਏ ਨੇ ਕਿਉਂ ਆਪਣੇ ਧਾਗੇ ਇੱਧਰ ਸੀਗੇ, ਦੋਏ ਧਾਗੇ ਆਪਣੇ ਇੱਧਰ ਆਏ ਤੀ। ਆਹ ਦੇਖੀਏ ਹੁਣ ਆਪਾਂ ਇਹਨੂੰ ਕਰਾਂਗੇ ਬੰਦ, ਬੰਦ ਕਰਾਂਗੇ ਇਹਨੂੰ ਹੁਣ ਆਪਾਂ।
ਦੋ ਦਾ ਇੱਕ ਕਰਨਾ, ਚਾਹੇ ਆਪਾਂ ਦੋ ਦੋ ਕੁੰਡੇ ਪਾ ਲਓ, ਚਾਹੇ ਆਪਾਂ ਤਿੰਨ ਤਿੰਨ ਕੁੰਡੇ ਪਾ ਲਓ, ਇਹ ਆਪਣੀਆਂ ਉਹ ਆ। ਦੇਖੀਏ ਲੈ, ਆਪਾਂ ਨੇ ਬੰਦ ਕਰਨੇ ਨੇ ਇਹ ਕੁੰਡੇ ਸਾਰੇ। ਆਹ ਦੇਖੀਏ, ਇਸੇ ਤਰੀਕੇ ਨਾਲ ਤਾਰਨੇ ਨੇ ਆਪਾਂ ਨੇ। ਸਾਰੇ ਕੁੰਡੇ ਇਕੱਲੇ ਇਕੱਲੇ ਕਰਕੇ ਤਾਰਾਂਗੇ। ਤੁਹਾਨੂੰ ਦੁਬਾਰਾ ਦੁਬਾਰਾ ਤਾਂ ਦੱਸਦੀ ਹਾਂ ਵੀ ਤੁਹਾਨੂੰ ਸਮਝ ਲੱਗੇ। ਇੱਕਣ ਬਹੁਤ ਸੌਖੇ ਤਰੀਕੇ ਨਾਲ ਆਪਣੇ ਬੰਦ ਹੁੰਦੇ ਆ ਕੁੰਡੇ। ਸਾਰੀ ਸਿਲਾਈ ਆਪਾਂ ਬੰਦ ਕਰਾਂਗੇ ਇੱਕਣੇ। ਜੇ ਆਪਾਂ ਦੋ ਲੋਟ ਕੁੰਡੇ ਕਰਦੇ, ਉਹ ਸੌਖਾ ਤਰੀਕਾ, ਉਹ ਵੀ ਆਪਣਾ ਆਪਣਾ ਤਰੀਕਾ, ਜਾਣੀ ਕਿ ਮੈਨੂੰ ਇੱਕਣ ਸੌਖਾ ਲੱਗਦਾ ਅਤੇ ਕੁੰਡੇ ਸਿਲਾਈ 'ਚ ਤਾਰ ਕੇ। ਅਤੇ ਜੇ ਆਪਾਂ ਹੁਣ ਦੋ ਦੋ ਕੁੰਡੇ ਲੈ ਕੇ ਵੀ ਕਰ ਸਕਦੇ ਹਾਂ, ਉਹ ਕੁੰਡਾ ਕਈ ਵਾਰ ਆਪਾਂ ਬੁਣਨ ਕੱਢਣ 'ਚ ਕੁੰਡਾ ਇੱਕ ਅੱਧਾ ਰਹਿ ਸਕਦਾ, ਇਹ 'ਚ ਕੋਈ ਕੁੰਡਾ ਰਹਿੰਦਾ ਨਹੀਂ ਹੈਗਾ। ਦੇਖੀਏ, ਸਿਲਾਈ ਆਪਣੀ ਹੋ ਗਈ ਸਾਰੀ। ਦੇਖੀਏ, ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਨੂੰ ਉਲਟਾ ਕੇ। ਦੇਖੀਏ ਕਿੰਨੀ ਵਧੀਆ ਆਪਣੀ ਸਿਲਾਈ ਲੱਗੀ ਆ ਇਹ। ਦੇਖੀਏ, ਕੋਈ ਕੁੰਡਾ ਨਹੀਂ ਇੱਕਣ ਰਹਿ ਸਕਦਾ, ਲੈ ਜਮੇ ਸੈੱਟ ਹੋ ਗਏ। ਅਤੇ ਹੁਣ ਆਪਾਂ ਆਉਂਦੇ ਹਾਂ ਦੂਈ ਸਾਈਡ ਨੂੰ। ਆਪਾਂ ਇੱਧਰਲੀ ਸਾਈਡ ਵੀ ਹੁਣ ਕਰ ਦਈਏ ਇੱਕਣੇ ਬੰਦ ਮੋਢੇ। ਅਤੇ ਪਹਿਲਾਂ ਮੈਂ ਸਾਰੇ ਕੁੰਡੇ ਸਿਲਾਈ 'ਚ ਤਾਰੂੰਗੀ ਕਿੰਨੇ ਆਪਾਂ ਨੂੰ ਚਾਹੀਦੇ ਨੇ, ਅਤੇ ਆਪਾਂ ਗਿਣ ਵੀ ਲੈਂਦੇ ਹਾਂ ਜਿੰਨੇ ਆਪਾਂ ਨੂੰ ਚਾਹੀਦੇ ਨੇ ਕੁੰਡੇ। 1, 2, 3, 4, 5, 6, 7, 8, 9, 10, 11, 12, ਤੇ 25 ਕੁੰਡੇ ਹੋ ਗਏ ਆਪਣੇ ਇੱਧਰਲੇ। ਹੁਣ ਇੱਧਰ ਹੀ ਜੋੜੀ ਹੀ ਆ, ਪਰ ਸਿਲਾਈ ਚੋਂ ਕੁੰਡੇ ਨਹੀਂ ਤਾਰਨੇ ਆਪਾਂ ਨਾ। 23 33 ਕੁੰਡੇ ਜਿਹੜੇ ਆਪਣੇ ਗਲੇ ਦੇ ਬੈਕ ਸਾਈਡ ਵਾਲੇ ਨੇ, ਇਹਨੂੰ ਆਪਾਂ ਸਿਲਾਈ 'ਚ ਪਾ ਕੇ ਇੱਦਾਂ ਹੀ ਬੰਦ ਕਰਨੇ ਨੇ, ਕਿਉਂ ਆਪਾਂ ਨੇ ਗਲਾ ਦੂਆ ਬਣਾਉਣਾ ਇਹ। ਦੇਖੀਏ, ਆਪਾਂ ਜਿਵੇਂ ਆਹ ਕਰਦੇ ਆਏ ਆ ਚੈਨ, ਇਹਨੂੰ ਵੀ ਆਪਾਂ 2 ਦਾ 1 ਕਰਦੇ ਜਾਵਾਂਗੇ। ਇੱਕ ਨੇ 2 ਦਾ 1 ਕਰਾਂਗੇ ਜਦ ਤੱਕ ਆਪਣੇ 25 ਕੁੰਡੇ ਰਹਿ ਜਾਣਗੇ। ਜਿਹੜੇ ਆਪਾਂ ਨੇ 25 ਕੁੰਡੇ ਮੋਢਿਆਂ ਦੇ ਨੇ, ਜਦ ਤੱਕ ਆਪਾਂ 2 ਦਾ 1 ਕਰਨਾ ਐਸੇ ਤਰੀਕੇ ਨਾਲ। ਦੇਖੀਏ, ਆਪਾਂ ਐ ਬੰਦ ਕਰਦਿਆਂ ਨੇ ਜਾਣਾ ਇਹਨੂੰ, ਕਿਉਂ ਇਹ ਆਪਾਂ ਨੇ ਖਰੋਸੀਆ ਕਰਨਾ। ਇਹ ਕਿਹੜਾ ਆਪਾਂ ਨੇ ਪੱਟੀ ਪੁੱਟੀ ਬੁਣਨੀ ਆ ਇਹਦੀ? ਇਹਦਾ ਆਪਾਂ ਨੇ ਕੁਛ ਨਹੀਂ ਕਰਨਾ, ਆਪਾਂ ਖਰੋਸੀਏ ਨਾਲ ਇਹਨੂੰ ਬਣਾਉਣੀ, ਕੰਗੀਰੀ ਲਾਉਣੀ ਆ। ਉਸੇ ਤਰੀਕੇ ਨਾਲ ਆਪਾਂ ਜਾਨੂੰ ਬੰਦ ਕਰਾਂਗੇ ਇੰਨੇ ਕੁੰਡੇ। ਇਹ ਦੇਖੀਏ, ਮੈਂ ਤੁਹਾਨੂੰ ਦਿਖਾਉਣੀ ਬੰਦ ਕਰਕੇ। ਆਪਾਂ ਬੰਦ ਕਰਤੇ, ਆਪਾਂ ਨੇ 33 ਕੁੰਡੇ ਬੰਦ ਕਰਤੇ, 30 ਤੇ 3 ਕੁੰਡੇ। ਇਹ ਆਪਣੇ ਉੱਕਣੇ ਚੈਨ ਬੰਦ ਕਰੀ ਆ, ਜਿਵੇਂ ਆਪਾਂ ਨੇ ਮਤਲਬ ਆਹ ਇੱਥੋਂ ਕਰਦੇ ਗਏ ਆਪਾਂ ਸਿਰੇ ਤੱਕਰ ਬੰਦ ਕਰਤੇ। ਆਪਾਂ ਨੇ ਰੱਖ ਲਏ 25 ਕੁੰਡੇ। ਹੁਣ 25 ਕੁੰਡੇ ਆਪਾਂ ਆ ਗਏ ਇੱਧਰਲੀ ਸਾਈਡ ਨੂੰ। ਦੇਖੀਏ, ਆਪਾਂ ਇੱਧਰਲੀ ਸਾਈਡ ਆ ਗਏ ਤੇ ਆਪਾਂ ਹੁਣ ਇਹਨੂੰ ਫੇਰ ਓਕੜੇ ਉਸੇ ਤਰੀਕੇ ਨਾਲ ਆਪਾਂ ਸਿਲਾਈ 'ਚ ਪਾਉਣੇ ਨੇ ਕੁੰਡੇ। ਸਾਰੇ ਕੁੰਡੇ ਪਾਵਾਂਗੇ ਸਿਲਾਈ 'ਚ ਕੱਲਾ ਕੱਲਾ ਕਰਕੇ ਉੱਕਣੇ। ਫਿਰ ਆਪਾਂ ਇੱਧਰਲੀ ਸਾਈਡ ਵੀ ਬੰਦ ਕਰਾਂਗੇ ਮੋਢਾ। ਦੇਖੀਏ, ਕੱਲਾ ਕੱਲਾ ਕੁੰਡਾ ਇੱਕਣੇ ਤਾਰਾਂਗੇ, ਜਿਵੇਂ ਪਹਿਲਾਂ ਤਾਰਿਆ ਆਪਾਂ ਦੂਈ ਸਿਲਾਈ ਵਾਲਾ, ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਬੰਦ ਕਰਾਂਗੇ। ਇਸ ਤਰੀਕੇ ਨਾਲ ਸਾਰੇ ਚੱਕ ਕੇ ਇੱਧਰ ਆਉਂਦੇ ਆਪਾਂ। ਮੋਢੇ ਸਾਰੇ ਹੋ ਗਏ ਤਿਆਰ, ਆਪਾਂ ਜੜ ਲਏ। ਦੇਖੀਏ, ਆਪਣਾ ਗਲਾ ਬਣ ਗਿਆ। ਇਸ ਤਰੀਕੇ ਨਾਲ ਇਹ ਆਪਣਾ ਗਲਾ ਬਣਿਆ। ਇੱਥੇ ਤੋਂ ਆਪਾਂ ਨੇ ਇੱਥੇ ਤੋਂ ਕਾਟ ਪਾਈ ਆ। ਦੇਖੀਏ, ਇੱਥੋਂ ਹੁਣ ਆਪਾਂ ਨੇ ਇਹ ਕਰਨਾ ਸਾਰੇ ਖਰੋਸੀਆ ਖਰੋਸੀਆ ਕਰਾਂਗੇ ਆਪਾਂ। ਖਰੋਸੀਏ ਦੇ ਨਾਲ ਸਾਰੀ ਆਪਾਂ ਨੇ ਕੋਈ ਪੱਟੀ ਨਹੀਂ ਹੈਗੀ, ਆਪਾਂ ਇੱਥੋਂ ਲੈ ਕੇ ਜਾਣੀ ਆ ਪੱਟੀ। ਸਾਰੀ ਬਣਾਉਂਦੇ ਆਲੇ ਦੁਆਲੇ ਸਾਰੇ ਆਪਾਂ ਖਰੋਸੀਆ ਕਰਨਾ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਖਰੋਸੀਆ ਆਪਾਂ ਨੇ ਕਿਵੇਂ ਕਰਨਾ, ਵੀ ਕਿਵੇਂ ਆਪਾਂ ਪਾਉਣੀ ਆ ਡੋਰੀ। ਜੀ ਆਪਣੀ ਹੋ ਗਈ ਤਿਆਰ ਹੁਣ ਸਾਰੀ, ਆਪਾਂ ਨੇ ਦੋਏ ਮੋਢੇ ਜੜਤੇ। ਹੁਣ ਆਪਾਂ ਇਹਨੂੰ ਤੁਹਾਨੂੰ ਸਿੱਧੀ ਕਰਕੇ ਦਿਖਾਉਂਦੇ ਆ ਵੀ ਇਹ ਕਿੱਥੋਂ ਹੁਣ ਆਪਾਂ ਇਹਨੂੰ ਕਰਨਾ ਖਰੋਸੀਆ। ਦੇਖੀਏ, ਇਹ ਹੈਗੀ ਸਿੱਧੀ ਸਾਈਡ।
ਇਹ ਸਿੱਧੀ ਸਾਈਡ ਆ ਗਈ ਆਪਣੀ। ਆ ਬਣ ਗਿਆ ਗਲਾ। ਆਪਾਂ ਨੇ ਹੁਣ ਇਹਦਾ ਖਰੋਸੀਆ ਸ਼ੁਰੂ ਕਰਨਾ। ਆਪਾਂ ਨਾ ਸਾਰੇ ਆਲੇ ਦੁਆਲੇ ਇਹਦੇ ਗਲੇ ਦੇ ਘੇਰਾ ਆਪਾਂ ਸਾਰਾ ਖਰੋਸੀਏ ਨਾਲ ਕੰਗੀਰੀ ਬਣਾਉਣੀ ਆ। ਆਪਾਂ ਇੱਥੋਂ ਸ਼ੁਰੂ ਕਰਾਂਗੇ ਖਰੋਸੀਆ। ਦੇਖੀਏ, ਧਾਗਾ ਆਪਣਾ ਬੰਨਿਆ ਹੋਇਆ ਨਾਲੇ। ਹੁਣ ਆਪਾਂ ਇੱਥੋਂ ਕਰਾਂਗੇ ਸ਼ੁਰੂ। ਤੇ ਪਹਿਲਾਂ ਆਪਾਂ ਇੱਕ ਨੇ ਇੱਕ ਸਿੰਗਲ ਧਾਗਾ ਕੱਢਾਂਗੇ, ਦੋ ਇਹਦੇ ਬਣਾਵਾਂਗੇ ਆਪਾਂ ਚੈਨਾਂ ਜੀਆਂ। ਦੇਖੀਏ, ਧਾਗਾ ਹੁਣ ਆਪਾਂ ਡਬਲ ਖਰੋਸੀਆ ਕਰਾਂਗੇ। ਡਬਲ ਖਰੋਸੀਆ ਕਰਨਾ ਆਪਾਂ ਨੇ। ਐਦਾਂ ਇੱਕ ਹੋ ਗਿਆ। ਇਸੇ ਤਰੀਕੇ ਨਾਲ ਆਪਾਂ ਨੇ ਫੇਰ ਜਿਹੜੀ ਆਪਾਂ ਨੇ ਜਾਲੀ ਚੋਂ ਕੱਢਿਆ ਸੀਗਾ ਹੌਲ ਜਿਹਾ, ਉਹਦੇ ਵਿੱਚੋਂ ਆਪਾਂ ਇੱਕ ਵਾਰੀ ਫੇਰ ਕੱਢਾਂਗੇ ਇੱਕਣੇ। ਦੇਖੀਏ, ਇਸੇ ਤਰੀਕੇ ਨਾਲ ਆਪਣਾ ਬਣਨਾ ਇਹ। ਦੋ ਵਾਰ ਹੋ ਗਿਆ। ਫੇਰ ਆਪਾਂ ਧਾਗਾ ਲਵਾਂਗੇ ਵਿੱਚੋਂ, ਇਹ ਵੀ ਡਬਲ ਕਰਾਂਗੇ ਆਪਾਂ। ਇੱਕ ਵਾਰੀ ਫੇਰ ਲਵਾਂਗੇ ਆਪਾਂ। ਚਾਰ ਵਾਰ ਇੱਥੇ ਜਿਉਂ ਆਪਾਂ ਨੇ ਖਰੋਸੀਆ ਕੱਢਣਾ, ਚਾਰ ਵਾਰ ਆਪਾਂ ਕਰਾਂਗੇ ਇਹਨੂੰ ਡਬਲ। ਦੇਖੀਏ, ਚਾਰ ਵਾਰ ਆਪਣਾ ਹੋ ਗਿਆ ਇਹ ਖਰੋਸੀਆ। ਹੁਣ ਇਹਨੂੰ ਆਪਾਂ ਕੀ ਕਰਾਂਗੇ? ਆਪਾਂ ਦੇਖੀਏ ਜਿਹੜੀ ਚੈਨਾਂ ਬਣੀ ਹੋਈਆਂ ਨੇ, ਆਪਾਂ ਜਾਲੀ ਜਿਹੜੀ ਚੈਨ ਬਣਾਈ ਆਪਾਂ ਇਹ ਗਿਣਾਂਗੇ ਤੇ 1, 2, ਆਪਾਂ ਤੀਜੀ ਚੈਨ ਦੇ ਵਿੱਚ ਇਹਨੂੰ ਇੱਕ ਨੇ ਕੱਢਾਂਗੇ। ਆਹ ਦੇਖੀਏ, ਫਿਰ ਆਪਾਂ ਉੱਥੇ ਜਿਉਂ ਲਵਾਂਗੇ। ਇੱਕ ਹੋ ਗਿਆ ਇਹ, ਦੋ ਹੋ ਗਿਆ, ਦੇਖੀਏ ਤਿੰਨ, ਚਾਰ। ਆਪਾਂ ਹਰ ਖਰੋਸੀਆ ਚਾਰ ਚਾਰ ਵਾਰ ਕਰਾਂਗੇ ਇੱਕਣੇ। ਦੇਖੀਏ, ਚਾਰ ਵਾਰ ਹੋ ਗਿਆ। ਫੇਰ ਉੱਕਣੇ ਚੈਨਾਂ ਗਿਣਾਂਗੇ, 1, 2, ਜਿਹੜੀਆਂ ਚੈਨਾਂ ਬਣਾਈਆਂ ਨੇ ਆਪਣੀਆਂ, 1, 2, 3। ਆਪਾਂ ਤੀਜੀ ਚੈਨ ਨੂੰ ਜਾਂ ਚੌਥੀ ਚੈਨ ਨੂੰ ਆਪਾਂ ਕੱਢਣਾ ਇਹ।
ਦੇਖੀਏ, ਆਪਾਂ ਇੱਦਾਂ ਕੰਗੀਰੀਆਂ ਆਪਣੀ ਬਣਾਉਂਦੀ ਜਾਵਾਂਗੇ ਕਰੋਸੀਏ ਦੀ, ਸਾਰੇ ਆਲੇ ਦੁਆਲੇ ਆਪਾਂ ਇਸੇ ਤਰੀਕੇ ਨਾਲ ਬਣਾਉਣੀ ਆ। ਫਿਰ ਆਪਾਂ ਪੂਰੀ ਕਰਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਬਣਦੀ ਆ। ਕਰੋਸੀਏ ਨਾਲ ਸਾਰੀ ਕੰਗੀਰੀ ਹੋ ਗਈ ਆਲੇ ਦੁਆਲੇ ਦੀ। ਇੱਦਾਂ ਇੱਦਾਂ ਦੇਖੀਏ ਕਿੰਨੀ ਵਧੀਆ ਬਣ ਕੇ ਆਪਣੀ ਤਿਆਰ ਹੋਈ ਆ ਕੰਗੀਰੀ ਸਾਰੀ ਉਹ। ਅਤੇ ਇਹ ਆਪਣਾ ਗਲਾ ਵੀ ਬਣ ਗਿਆ। ਦੇਖੀਏ, ਹੁਣ ਇਹਨੂੰ ਆਪਾਂ ਕੀ ਕਰਾਂਗੇ ਨਾ, ਆਪਾਂ ਇਹਨੂੰ ਬਣਾਵਾਂਗੇ ਹੁਣ ਡੋਰੀ ਇਹਦੀ। ਆ ਦੇਖੀਏ, ਅਤੇ ਆਪਾਂ ਨੇ ਡੋਰੀ ਪਾਉਣੀ ਆ ਇਹ 'ਚ। ਹੁਣ ਮੈਂ ਤੁਹਾਨੂੰ ਡੋਰੀ ਬਣਾਉਣੀ ਆ ਵੀ ਕਿਵੇਂ ਆਪਾਂ ਨੇ ਡੋਰੀ ਪਾਉਣੀ ਆ। ਦੇਖੀਏ, ਮੈਂ ਕਰੋਸੀਏ ਦੇ ਨਾਲ ਇਹ ਡੋਰੀ ਬਣਾਈ ਆ ਅਤੇ ਇੱਕ ਇੱਕ ਲੜੀ ਦੀ ਤੁਹਾਨੂੰ ਮੈਂ ਮਾੜਾ ਜਿਹਾ ਦੱਸ ਵੀ ਦਿੰਦੀ ਹਾਂ ਵੀ ਮੈਂ ਕਰੋਸੀਏ ਦੇ ਨਾਲ ਕਿੱਦਾਂ ਬਣਾਈ ਆ। ਆ ਦੇਖੀਏ, ਇਹ ਮੈਂ ਧਾਗਾ ਵੱਟਿਆ ਨਹੀਂ ਹੈਗਾ, ਆਪਾਂ ਵੱਟ ਕੇ ਵੀ ਬਣਾ ਸਕਦੇ ਹਾਂ, ਆਪਾਂ ਕਰੋਸੀਏ ਨਾਲ ਇੱਦਾਂ ਵੀ ਪਾ ਕੇ ਬਣਾ ਸਕਦੇ ਹਾਂ। ਦੇਖੀਏ, ਮੈਂ ਸਿਰਫ ਨਾ ਬਸ ਐਂ ਚੈਨੇ ਬਣਾਈ ਆ, ਇੱਦਾਂ ਹੀ ਬਣਾਉਂਦੇ ਗਏ ਆ ਆਪਾਂ ਸਿਰੇ ਤੁੱਕਰੇ ਸਾਰੀ ਉਹ ਇਸੇ ਤਰੀਕੇ ਨਾਲ ਆਪਾਂ ਚੈਨ ਬਣਾਉਂਦੇ ਗਏ ਆ। ਆਪਾਂ ਨੇ ਇੱਕਣੇ ਚੈਨ ਬਣਾਉਣੀ ਆ। ਦੇਖੀਏ, ਮੈਂ ਇੱਦਾਂ ਹੀ ਡੋਰੀ ਬਣਾ ਲਈ ਅਤੇ ਧਾਗਾ ਨਹੀਂ ਮੈਂ ਵੱਟਿਆ ਹੈਗਾ। ਇਹਨੂੰ ਆਪਾਂ ਜਿਵੇਂ ਮਰਜ਼ੀ ਚੈਨ ਬਣਾ ਕੇ ਇੱਕਣ ਲਿਜਾ ਸਕਦੇ ਹਾਂ, ਇੱਦਾਂ ਬਣਾਈ ਆ। ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸੂੰਗੀ ਵੀ ਆਪਾਂ ਡੋਰੀ ਪਾਉਣੀ ਕਿਵੇਂ ਆ। ਦੇਖੀਏ, ਮੈਂ ਐਡੀ ਲੰਬੀ ਬਣਾਈ ਆ। ਇਹ ਜਿਹੜੀ ਵਾਧੂ ਹੋਊਗੀ ਕੋਈ ਗੱਲ ਨਹੀਂ, ਉਹ ਆਪਾਂ ਨੂੰ ਕੱਟ ਵੀ ਦੇਵਾਂਗੇ ਆਪਾਂ। ਜਿਹੜੀ ਵੱਧ ਘੱਟ ਹੋਊਗੀ ਆਪਾਂ ਨੇ ਅੱਧ ਕਰਨਾ, ਇਹ ਅੱਧ ਕਰਕੇ ਆਪਾਂ ਨੇ ਇੱਥੋਂ ਡੋਰੀ ਸ਼ੁਰੂ ਕਰਨੀ ਆ। ਦੇਖੋ ਜੀ, ਇਹ ਇੱਥੋਂ ਕੱਢਾਂਗੇ ਆਪਾਂ ਪਹਿਲਾਂ ਕਿਨਾਰੇ ਤੋਂ, ਠੀਕ ਆ। ਆਪਾਂ ਤੁਹਾਨੂੰ ਹੋਰ ਨੇੜੇ ਕਰਕੇ ਦਿਖਾਈ। ਆਪਾਂ ਕਿਨਾਰੀ ਤੋਂ, ਆਪਾਂ ਨੇ ਬਿਲਕੁਲ ਕਿਨਾਰੀ ਤੋਂ ਲੈਣੀ ਆ ਇਹ ਵੀ ਕੱਢਣੀ ਆ। ਹੁਣ ਤੁਸੀਂ ਇਹ ਦੇਖਣਾ ਵੀ ਆਪਾਂ ਨੇ ਕਰੋਸੀਆ ਨਾਲ ਕੱਢ ਲਓ, ਜੇ ਆਪਾਂ ਦੂਰੋਂ ਤਾਂ ਨਿਕਲਣੀ ਨਹੀਂ, ਆਪਣੇ ਕੋਲ ਹੈ, ਚਲੋ ਹੈਗਾ ਵੀ ਜੇ ਆਪਾਂ ਉਹ ਕੱਢ ਵੀ ਸਕਦੇ ਹਾਂ। ਅਤੇ ਦੇਖੀਏ, ਪਹਿਲਾਂ ਆਪਾਂ ਜਮਾਂ ਹੀ ਧਾਗੇ ਨੇ ਜਿਹੜੇ ਆਪਣੀ ਡੋਰੀ ਆ, ਇਹ ਆਪਾਂ ਬਿਲਕੁਲ ਆਪਾਂ ਬਰਾਬਰ ਬਰਾਬਰ ਰੱਖਾਂਗੇ ਇਹਨੂੰ ਬਣਾ ਕੇ। ਦੇਖੀਏ, ਪਹਿਲਾਂ ਆਪਾਂ ਨੇ ਡੋਰੀ ਪਾ ਕੇ ਆਪਾਂ ਨੇ ਪੂਰਾ ਐਨ ਸੈਂਟਰ 'ਚੋਂ ਲੈਣਾ ਵੀ ਆਪਣਾ ਆਪਾਂ ਦੋਏ ਧਾਗੇ ਉੱਤੇ ਲੈ ਕੇ ਜਾਣੇ ਨੇ। ਆਹ ਦੇਖੀਏ, ਇੱਥੋਂ ਤੋਂ ਇੱਥੇ ਛੱਡਾਂਗੇ ਆਪਾਂ ਅਤੇ ਇਹ ਧਾਗਾ ਹੁਣ ਆਪਾਂ ਨੇ ਕੱਢ ਲਿਆ ਇੱਧਰੋਂ। ਦੇਖੀਏ, ਜਿਵੇਂ ਆਪਾਂ ਮਤਲਬ ਆਪਾਂ ਇੱਕ ਸੈਂਟਰ 'ਚੋਂ ਲੈ ਕੇ ਜਾਣਾ। ਹੁਣ ਇਹਨੂੰ ਵੀ ਆਪਾਂ ਕਰੋਸੀਏ ਪਹਿਲਾਂ ਥੱਲੇ ਤੋਂ ਚੱਕਾਂਗੇ ਆਪਾਂ, ਉੱਤੋਂ ਚਾਹੇ ਆਪਾਂ ਦੋ ਦੋ ਕਰੋਸੀਏ ਦੀ ਲਾਈਨਾਂ ਛੱਡ ਕੇ ਵੀ ਆਪਾਂ ਚੱਕ ਸਕਦੇ ਹਾਂ। ਇਹਨੂੰ ਆਪਾਂ ਇੱਦਾਂ ਕਰਕੇ ਕੱਢ ਲਵਾਂਗੇ। ਦੇਖੀਏ, ਨਿਕਲ ਗਈ। ਇਹ ਆਪਾਂ ਸੇਮ ਪਹਿਲਾਂ ਦੋਨਾਂ ਨੂੰ ਮਿਲਾ ਲੈਣਾ, ਆਪਣੇ ਮਿਲ ਗਈਆਂ। ਅਤੇ ਇਹਨੂੰ ਆਪਾਂ ਕਿਹੜੇ ਤਰੀਕੇ ਨਾਲ ਲੈ ਕੇ ਜਾਣਾ, ਇੱਕ ਆਹ ਇੱਧਰਲਾ ਧਾਗਾ ਤਾਂ ਆਪਾਂ ਇੱਧਰ 'ਚ ਹੀ ਕੱਢਾਂਗੇ ਜੀ।
ਦੇਖੀਏ, ਚਾਹੇ ਆਪਾਂ ਖਰੋਸੀ ਦੀ ਮਦਦ ਲੈ ਸਕਦੇ ਹਾਂ, ਚਾਹੇ ਆਪਾਂ ਮਤਲਬ ਹੱਥ ਨਾਲ ਵੀ ਕੱਢ ਸਕਦੇ ਹਾਂ ਜੇ ਆਪਣਾ। ਹੁਣ ਆਪਾਂ ਧਾਗਾ ਲੈਣਾ ਦੂਜਾ, ਠੀਕ ਆ ਜੀ। ਇਹਨੂੰ ਵੀ ਆਪਾਂ ਧਾਗਾ ਕੱਢਣਾ ਆਪਾਂ ਨੇ ਹੇਠਲੇ ਸਾਈਡ ਤੋਂ। ਆਹ ਦੇਖੀਏ, ਇੱਥੋਂ ਚੱਕਾਂਗੇ ਆਪਾਂ। ਆਹ ਦੇਖੀਏ, ਇੱਦਾਂ ਆਪਾਂ ਬਣਾਉਂਦੇ ਨੇ ਜਾਣਾ। ਤੇ ਇੱਧਰਲਾ ਧਾਗਾ ਏ ਅਤੇ ਇਹ ਇੱਧਰ ਆਊਗਾ, ਜਿਹੜਾ ਇੱਧਰਲਾ ਇਹ ਇੱਧਰ ਆਊਗਾ। ਆਪਾਂ ਨੇ ਇਸ ਤਰੀਕੇ ਨਾਲ ਬਣਾਉਂਦਿਆਂ ਨੇ ਜਾਣਾ। ਇੱਕ ਇੱਕ ਆਪਾਂ ਛੱਡਾਂਗੇ, ਇੱਕ ਇੱਕ ਆਪਾਂ ਦੂਆ ਧਾਗਾ ਕੱਢਾਂਗੇ। ਜਿਵੇਂ ਇੱਧਰ ਤੋਂ ਦੂਆ ਕੱਢ ਲਿਆ, ਇੱਧਰ ਤੋਂ ਦੂਆ ਕੱਢ ਲਿਆ, ਇੱਧਰ ਤੋਂ ਦੂਆ, ਆਪਾਂ ਇੱਕਣ ਜਾਣਾ ਤਾਂ ਇਹ ਕੱਢਦਿਆਂ ਨੇ। ਪੱਲੇ 'ਚ ਧਾਗਾ ਲਵਾਂਗੇ। ਆਹ ਦੇਖੀਏ, ਆਹ ਵਾਲਾ ਇੱਧਰ ਹੋ ਗਿਆ, ਇਹਨੂੰ ਆਪਾਂ ਦੂਜੀ ਸਾਈਡ ਤੋਂ ਲੈ ਕੇ ਜਾਣਾ। ਹੁਣ ਬਹੁਤਾ ਪਹਿਲਾਂ ਖਿੱਚਾਂਗੇ ਨਹੀਂ ਆਪਾਂ, ਐਨ ਨਾਲ ਮਿਲਾਉਂਦਿਆਂ ਨੇ ਜਾਣਾ ਇਹਨੂੰ ਆਪਾਂ। ਜਿੱਥੋਂ ਨਹੀਂ ਆ ਉੱਥੋਂ ਆਪਾਂ ਖਰੋਸੀ ਨਾਲ ਕੱਢਾਂਗੇ ਇਹਨੂੰ। ਦੇਖੀਏ, ਇਸ ਤਰ੍ਹਾਂ ਆਪਾਂ ਕਰਦੇ ਨੇ ਜਾਵਾਂਗੇ ਇਹਨੂੰ ਬਣਾਉਂਦੇ।
ਦੇਖੀਏ, ਆਪਾਂ ਇੱਕਣ ਕੱਢਦੇ ਜਾਵਾਂਗੇ ਇਹਨੂੰ, ਇੱਕ ਸਾਈਡ ਇੱਧਰਲੀ, ਇੱਕ ਇੱਧਰਲੀ, ਹੁਣ ਬਣਾਉਂਦੇ ਜਾਂਦੇ ਹਾਂ। ਮੈਂ ਤੁਹਾਨੂੰ ਜਿਵੇਂ ਆ ਪਾ ਕੇ ਦਿਖਾਇਆ, ਹੁਣ ਆਪਾਂ ਇੱਦਾਂ ਹੀ ਪਾਉਂਦੇ ਜਾਵਾਂਗੇ ਇਹਨੂੰ, ਫਿਰ ਮੈਂ ਤੁਹਾਨੂੰ ਸਾਰਾ ਪਾ ਕੇ ਦਿਖਾਉਂਦੀ ਹਾਂ। ਆ ਦੇਖੀਏ, ਇਹ ਐਂ ਇਹਦਾ ਐਂ ਜਾਲ ਜਿਹਾ ਬਣਨਾ, ਜਿਵੇਂ ਇੱਕ ਧਾਗਾ ਉੱਧਰ ਹੋ ਗਿਆ, ਇੱਕ ਉੱਧਰ ਹੋ ਗਿਆ, ਇੱਕ ਉੱਧਰ ਹੋ ਗਿਆ, ਆਪਾਂ ਨੇ ਐਂ ਪਾਉਂਦਿਆਂ ਨੇ ਜਾਣਾ। ਤੁਹਾਨੂੰ ਮੈਂ ਸਾਰਾ ਪਾ ਕੇ ਦਿਖਾਉਂਦੀ ਹਾਂ ਵੀ ਕਿਵੇਂ ਪੈਂਦਾ ਇਹ। ਜਿਹੜੀ ਡੋਰੀ ਪਾਈ ਆਪਾਂ ਨੇ ਸਿੱਧਾ ਕਰਕੇ ਇਹਨੂੰ, ਆਹ ਦੇਖੀਏ, ਡੋਰੀ ਆਪਾਂ ਇੱਦਾਂ ਨੇ ਕਾਠੀਆਂ ਬਣਾ ਬਣਾ ਕੇ ਡੋਰੀ ਪਾਈ ਆ। ਇਹ ਡੋਰੀ ਆਪਣੀ ਪੈ ਗਈ। ਹੁਣ ਆਪਾਂ ਇਹਨੂੰ ਤੁਹਾਨੂੰ ਮੈਂ ਦਿਖਾਉਂਦੀ ਹਾਂ ਵੀ ਕਿਵੇਂ ਆਪਾਂ ਨੇ ਲੜੀ ਲਾਉਣੀ ਆ, ਤਿਆਰ ਕਰਨੀ ਹੈ। ਇੱਕ ਲੜੀ ਮੈਂ ਤੁਹਾਨੂੰ ਲਾਤੀ, ਇੱਕ ਮੈਂ ਵਿਚਾਲੇ ਰੱਖਤੀ, ਲਾ ਕੇ ਦਿਖਾਉਂਦੀ ਹਾਂ। ਦੇਖੀਏ, ਆਹ ਦੇਖੀਏ, ਦੋ ਆਪਾਂ ਉੱਪਰਲੇ ਸਾਈਡ ਕੱਢਣੇ ਨੇ ਇਹ, ਅਤੇ ਇਹ ਮੈਂ ਵਿਚਾਲੇ ਆ, ਮੈਂ ਤੁਹਾਨੂੰ ਦਿਖਾਉਣ ਖਾਤਰ ਇੱਧਰ ਆਪਾਂ ਨੇ ਦੇਖੀਏ ਲਾ ਤਾ। ਥੋੜ੍ਹਾ ਜਿਹਾ ਆਪਾਂ ਨੇ ਪਤਾ ਕੀ ਕਰਨਾ, 4-5 ਕੁ ਇੰਚ 'ਤੇ ਆਪਾਂ ਨੇ ਧਾਗੇ ਲਪੇਟ ਲੈਣੇ ਨੇ। ਅਤੇ ਮੈਂ ਥੋੜ੍ਹਾ ਜਿਹਾ ਬੜਾ ਜਿਹਾ ਬਣਾਇਆ, 25-30 ਕੁ ਆਪਾਂ ਨੇ ਗੇੜੇ ਦੇ ਤੇ ਇੱਦਾਂ ਇੱਦਾਂ ਕਰਕੇ, ਅਤੇ ਉਹਦੇ ਆਪਾਂ ਨੇ ਵਿੱਚ ਆਹ ਕਰਤਾ। ਦੇਖੀਏ, ਹੁਣ ਮੈਂ ਤੁਹਾਨੂੰ ਆਹ ਦਿਖਾਉਂਦੀ ਹਾਂ। ਅਤੇ ਇੱਧਰ ਆਪਾਂ ਸ਼ੁਰੂ ਕਰਿਆ ਹੋਇਆ, ਇਹ ਮੈਂ ਹਜੇ ਲਪੇਟਣਾ। ਇਹ ਦੇਖੀਏ, ਇਹ ਇੱਦਾਂ ਇਹਦੇ ਨਾਲ ਅਟੈਚ ਕਰਿਆ। ਹੁਣ ਇਹਨੂੰ ਆਪਾਂ ਕੀ ਕਰਾਂਗੇ ਨਾ, ਇਹ ਇੱਦਾਂ ਫੜਨਾ, ਇੱਦਾਂ ਫੜ ਕੇ ਆਪਾਂ ਦੋਨੇ ਹੱਥਾਂ 'ਚ ਲਵਾਂਗੇ ਇਹਨੂੰ, ਇੱਦਾਂ ਦੋਨਾਂ ਹੱਥਾਂ 'ਚ ਫੜ ਲੈਣਾ ਇਹ ਆਪਾਂ ਟਾਈਟ ਕਰਕੇ ਥੋੜ੍ਹਾ ਜਿਹਾ। ਆਪਾਂ ਇੱਕ ਧਾਗੇ ਦੀ ਲੜੀ ਹੈਗੀ ਆਪਣੇ ਕੋਲ, ਦੇਖੀਏ, ਇਹਨੂੰ ਆਪਾਂ ਇੱਦਾਂ ਕਰਕੇ ਇਹਨੂੰ ਆਪਾਂ ਲਪੇਟਾਂਗੇ। ਥੋੜ੍ਹਾ ਜਿਹਾ ਰੱਖਾਂਗੇ ਟਾਈਟ ਧਾਗਾ, ਇਹਦੇ 'ਤੇ ਕਈ ਗੇੜੇ ਮਾਰ ਦਾਂਗੇ ਆਪਾਂ। ਆਹ ਦੇਖੀਏ, ਇੱਦਾਂ ਇੱਦਾਂ ਕਰਕੇ ਕਈ ਵਾਰ ਇਹਨੂੰ ਲਪੇਟ ਕੇ ਆ ਦੇਖੀਏ, ਇੰਨੇ ਕੁ ਗੇੜ ਦੇ ਤੇ ਆਪਾਂ ਨੇ, ਤੇ ਇਹਨੂੰ ਆਪਾਂ ਇੱਦਾਂ ਹੀ ਗੱਠ ਮਾਰਾਂਗੇ, ਦੋ ਤਿੰਨ ਗੱਠਾਂ ਮਾਰ ਦਾਂਗੇ ਜਿਹੜੇ ਇਹ ਆਪਾਂ ਨੂੰ ਖੁੱਲ੍ਹੇ ਨਾ। ਆ ਦੇਖੀਏ, ਵਲ ਜਿਹਾ ਪਾ ਕੇ ਫਿਰ ਆਪਾਂ ਇਸ ਤਰੀਕੇ ਨਾਲ ਇਹਨੂੰ ਕੱਢਾਂਗੇ। ਦੇਖੀਏ, ਗੱਠਾਂ ਬਣਾਉਣੀਆਂ ਨੇ ਆਪਾਂ ਨੇ ਇਹ ਦੋ ਤਿੰਨ ਗੱਠਾਂ ਮਾਰ ਕੇ ਇਹਨੂੰ ਫਿਰ ਆਪਾਂ ਨਾਲ ਹੀ ਇੱਦਾਂ ਹੀ ਬੰਨ੍ਹ ਦੇਣਾ। ਦੇਖੀਏ, ਇਹਨੂੰ ਹੁਣ ਆਪਾਂ ਕੈਂਚੀ ਨਾਲ ਨਾ ਜਿਹੜਾ ਵਾਧੂ ਧਾਗਾ ਇਹ ਵੀ ਕੱਟਾਂਗੇ। ਇਹ ਸਾਰੇ ਧਾਗੇ ਆਪਾਂ ਕੱਟ ਦਾਂਗੇ। ਆਪਣੇ ਦੋਏ ਆਪਾਂ ਨੇ ਬਣਾ ਲਏ। ਦੇਖੀਏ ਕਿੰਨੇ ਵਧੀਆ ਆਪਣੇ ਲਟਕਣ ਜਿਹੇ ਬਣੇ ਨੇ। ਐਸੇ ਤਰੀਕੇ ਨਾਲ ਤੁਸੀਂ ਵੀ ਬਣਾਇਓ। ਜੇ ਤੁਹਾਨੂੰ ਹੁਣ ਇਹ ਵੀਡੀਓ ਮੇਰੀ ਵਧੀਆ ਲੱਗੀ ਤਾਂ ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵਧੀਆ ਵਧੀਆ ਕਮੈਂਟ ਲਿਖ ਕੇ ਭੇਜਿਓ। ਅਤੇ ਸਕੀਵੀ ਇਹ ਆਪਣੀ ਹੁਣ ਇਹ ਆਪਣੀ ਸਾਰੀ ਤਿਆਰ ਹੋ ਗਈ, ਡੋਰੀ ਪੈ ਗਈ, ਬਸ ਬਾਹਾਂ ਲਾਉਣ 'ਤੇ ਰਹਿ ਗਈਆਂ। ਫਿਰ ਆਪਾਂ ਫੁੱਲ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇੱਕ ਵਾਰੀ ਜਦ ਤਿਆਰ ਐਨ ਹੋ ਜੂਗੀ, ਲਟਕਣ ਆਪਣੇ ਲੱਗ ਗਏ। ਵਧੀਆ ਲੱਗੀ ਵੀਡੀਓ ਤੁਹਾਨੂੰ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਧੰਨਵਾਦ ਜੀ।